ਕਹਿੰਦੇ ਚੜ੍ਹ ਕੇ ਸਿੱਖੀ ਤੇ ਕਈ ਆਏ ਜਾਬਰ, ਸਿੱਖੀ ਨੂੰ ਪਰਖ ਇੱਥੋਂ ਗਏ ਬਾਬਰ। ਨਾਰਾ ਹੱਕ ਸੱਚ ਦਾ ਲਗਾਉਣਾ ਔਖਾ ਹੈ, ਖਾਲਸਾ ਸਿੱਖੀ ਨੂੰ ਅਪਣਾਉਣਾ ਔਖਾ ਹੈ। ਕਹਿੰਦੇ ਖੀਰ ਪ੍ਰਸ਼ਾਦ ਨਿੱਤ ਖਾਵੇਂ ਹਲਵਾ, ਮਰ ਕੇ ਤੇ ਮੇਲਵਾ ਸਿੱਖੀ ਦਾ ਜਲਵਾ। ਨਾਲੇ ਖੂਨ ਦੇ ਸਮੁੰਦਰਾਂ 'ਚ ਨਹਾਉਣਾ ਔਖਾ ਹੈ, ਖਾਲਸਾ ਸਿੱਖੀ ਨੂੰ ਅਪਣਾਉਣਾ ਔਖਾ ਹੈ। ਖਾਤਰ ਧਰਮ ਅਗਨੀ 'ਚ ਮੱਚ ਕੇ ਬਣੇ ਰਹਿਣਾ ਫੇਰ ਵੀ ਪੰਜਾਬੀ ਸੱਚ ਕੇ। ਤਵੀ ਉੱਤੇ ਚੌਕੜਾ ਲਗਾਉਣਾ ਔਖਾ ਹੈ, ਖਾਲਸਾ ਸਿੱਖੀ ਨੂੰ ਅਪਣਾਉਣਾ ਔਖਾ ਹੈ। ਜਬ ਲਗ ਰਹੂ ਖਾਲਸਾ ਨਿਵਾਰਜ, ਤਬ ਲਗ ਤੇਜ ਮੈਂ ਦੇਊਂਗਾ ਸਾਰਾ ਜੋ। ਕਬ ਤਬ ਸੋਰ ਵਿੱਚ ਗਾਉਣਾ ਔਖਾ ਹੈ, ਖਾਲਸਾ ਸਿੱਖੀ ਨੂੰ ਅਪਣਾਉਣਾ ਔਖਾ ਹੈ।
ਦੂਜਾ ਪਿਆਰਾ ਸੀ ਧਰਮਾ ਜੱਟ। ਗੱਲ ਦੋ ਇਹ ਦੋ ਕੁ ਮਿੰਟ ਮੈਂ ਤੁਹਾਡੇ ਹੋਰ ਲੈਣੇ ਆ, ਸੈਕਟਰੀ ਸਾਹਿਬ ਅੱਗੇ ਹੁਕਮ ਸਮਾਪਤੀ ਕਰਿਓ, ਦੋ ਮਿੰਟ ਜਾਂ ਡੇਢ ਮਿੰਟ ਹੋਰ ਲੈਣਾ ਹੈ। ਮਾਨਯੋਗ ਸਰਦਾਰ ਕੇਸਰ ਸਿੰਘ ਜੀ ਕਵੀਸ਼ਰ, ਹਿੰਦੁਸਤਾਨ ਦੇ ਪੁਰਾਣੇ ਕਵੀਸ਼ਰ ਹੈ ਕਰਨੈਲ ਸਿੰਘ ਜੀ ਪਾਰਸ ਰਾਮੂਵਾਲੀਆ, ਉਹਨਾਂ ਦੇ ਸਮਕਾਲੀ ਕਵੀ ਸਰਦਾਰ ਕਰਨੈਲ ਸਿੰਘ ਮੂਮਾ ਵਾਲੇ, ਉਹਨਾਂ ਦੇ ਬੇਟੇ ਸਰਦਾਰ ਕੇਸਰ ਸਿੰਘ ਜੀ। ਇਹਨਾਂ ਨੇ ਤਿੰਨ ਤਰੀਕ ਨੂੰ, ਐਸੇ ਤਿੰਨ ਤਰੀਕ ਨੂੰ ਨਗਰ ਕੀਰਤਨ ਤੇ ਸਾਨੂੰ ਉੱਥੇ ਬੁਲਾਇਆ ਸੀ ਤੇ ਮੈਨੂੰ ਅੱਜ ਫੋਨ ਕਰਿਆ ਇਹਨਾਂ ਨੇ ਵੀ ਕਿੱਥੇ ਆ? ਮੈਂ ਕਿਹਾ Rauke ਦਰਸ਼ਨ ਕਰਨਾ। ਉੱਥੋਂ ਦਰਸ਼ਨ ਕਰਨ ਸਾਧ ਸੰਗਤ ਦੇ ਆਏ ਆ, ਬਹੁਤ ਸਾਰੇ ਰੁਪਏ ਬਖਸ਼ੇ ਨੇ। ਧਿਆਨ ਦੇ ਕੇ ਸੁਣਿਓ, ਪੰਜ ਪਿਆਰੇ ਕਿਹੜੇ ਸਨ? ਭਾਈ ਦਇਆ ਰਾਮ, ਉਹ ਦਇਆ ਸਿੰਘ ਦਾ ਨਾਮ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ, ਭਾਈ ਸਾਹਿਬ ਸਿੰਘ। ਸਾਹਿਬ ਸਿੰਘ ਜੀ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਕੇ ਛਕਾਤਾ। ਵਿਆਹ ਸ਼ਬਦ ਕਿਉਂ ਕਿਹਾ? ਮੈਂ ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਿਉਂ ਕਿਹਾ? ਕਲਗੀਧਰ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੇ ਕਿਹਾ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਦੂਜੇ ਚੁੱਪ ਕਰਕੇ ਧਰਮ ਚੰਦ ਜੱਟ ਸੀ ਧਰਮ ਤੋਂ, ਉਹ ਕਹਿੰਦਾ ਸੱਚੇ ਪਾਤਸ਼ਾਹ ਅਸੀਂ ਤਾਂ ਫਿਰ ਮਹਾਰਾਜ ਨੇ ਅੰਮ੍ਰਿਤ ਛਕਿਆ, ਗੋਬਿੰਦ ਸਿੰਘ ਬਣ ਗਏ। ਭਾਈ ਧਰਮ ਸਿੰਘ ਕਹਿੰਦਾ ਸੱਚੇ ਪਾਤਸ਼ਾਹ ਹੁਣ ਦੱਸੋ। ਮਹਾਰਾਜ ਕਹਿੰਦੇ ਸੁਣ। ਮਹਾਰਾਜ ਕਹਿੰਦੇ ਤੁਸੀਂ ਇੱਕ ਇੱਕ ਸਿਰ ਦਿੱਤਾ ਪੰਜਾਂ ਪਿਆਰਿਆਂ ਨੂੰ, ਕਹਿੰਦੇ ਗੋਬਿੰਦ ਸਿੰਘ ਕੀ ਦੇਵੇਗਾ? ਉੱਥੇ ਸ਼ਬਦ ਹੈ, ਜ਼ਾਲਮਾਂ ਦੇ ਤਾਈਂ ਲਲਕਾਰ ਦੇਵੇਗਾ, ਜ਼ਾਲਮਾਂ ਦੇ ਤਾਈਂ ਲਲਕਾਰ ਦੇਵੇਗਾ।
ਤੁਸੀਂ ਸੀਸ ਦਿੱਤੇ ਸਾਰਾ ਪਰਿਵਾਰ ਦੇਵੇਗਾ, ਪਰਿਵਾਰ ਦਿੱਤਾ। ਅਗਲੇ ਪੜਾਅ ਤੇ ਆਪਾਂ ਹੋਰ ਸਟੋਰੀ ਪੇਸ਼ ਕਰਾਂਗੇ। ਅਗਲਾ ਪ੍ਰੋਗਰਾਮ ਮਾਨਯੋਗ ਸੈਕਟਰੀ ਸਾਹਿਬ ਦਾ ਸੁਣੋ। ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ, ਦੋ ਮਿੰਟ ਬੈਠੇ ਰਹੋ ਜੀ, ਨਾਮ ਸਰਵਣ ਕਰ ਲਓ। ਗੁਰਦੁਆਰਾ ਕੇਸਗੜ੍ਹ ਸਾਹਿਬ, ਮਹਾਪੁਰਸ਼ ਉੱਥੋਂ ਦੇ ਸੇਵਾਦਾਰ ਸੱਚਖੰਡ ਵਾਸੀ ਬਾਬਾ ਪੂਰਨਦਾਸ ਜੀ, ਜਿਨ੍ਹਾਂ ਦੀ ਮਿਸਾਲ ਦੇਣੀ ਬੜੀ ਔਖੀ ਹੈ, ਜਿੰਨੇ ਕੰਮ ਕਰਾਏ ਗਿਣੇ ਨਹੀਂ ਜਾ ਸਕਦੇ। ਉਹਨਾਂ ਦੇ ਭਰੋਸਾਈ ਸੰਤ ਬਾਬਾ ਨਿਹਾਲ ਦਾਸ ਜੀ, ਜੋ ਹੁਣ ਗੱਦੀ ਤੇ ਬਿਰਾਜਮਾਨ ਹਨ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਮੀਰੀ ਪੀਰੀ ਦੇ ਮਾਲਕ ਗੁਰਦੁਆਰਾ ਜੰਡ ਸਾਹਿਬ ਵਾਸਤੇ ਭੇਟਾ ਕੀਤੇ ਗਏ, ਦਾਨ ਕੀਤੇ ਗਏ। ਸੱਚੇ ਪਾਤਸ਼ਾਹ ਨਾਮਦਾਨ ਦੀਆਂ ਬਖਸ਼ਿਸ਼ਾਂ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਆਓ ਦੂਜੀ ਸੰਗਤ ਦੇ ਨਾਮ ਸਰਵਣ ਕਰੀਏ ਜੀ।
ਇਸ ਪੜਾਅ ਤੇ ਜਿਨ੍ਹਾਂ ਵੀ ਗੁਰਸਿੱਖ ਸੰਗਤਾਂ ਨੇ ਯੋਗਦਾਨ ਪਾਇਆ, ਆਪੋ ਆਪਣੀਆਂ ਕਿਰਤ ਕਮਾਈਆਂ ਸਫਲੀਆਂ ਕਰਨ ਵਾਸਤੇ ਗੁਪਤਾਨ ਪੰਜਾਹ ਰੁਪਏ।
ਔਨ ਕਰੀ ਜਾਂਦਾ ਭੈਣ ਦਾ ਮੁੜ ਕੇ ਚੱਲਣਾ ਨਹੀਂ ਹੈ ਜਾਂ ਫਿਰ ਪ੍ਰਸ਼ਾਦੇ ਪ੍ਰਸ਼ੂਦੇ ਛਕਾਉਂਦੇ ਨਹੀਂ ਉਹ ਬਣਾ ਦੇ। ਨਹੀਂ ਨਹੀਂ, ਪਤਾ ਲੱਗ ਜੇ ਵੀ ਹਲਟੀ ਤੇ ਬੈਠੇ ਆ ਬੰਦੇ। ਤਾਂ ਮੇਰੇ ਪਤਾ ਲਗਾ ਦੇ।